ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਜੀ। ਟਾਈਮ ਹੈ ਸਵੇਰ ਦਾ ਤੇ ਦਿਨ ਹੈ ਸੋਮਵਾਰ ਦਾ। Navdeep lifestyle ਚੈਨਲ ਤੇ ਸਵਾਗਤ ਹੈ। ਅਗਰ ਚੈਨਲ ਤੇ ਪਹਿਲੀ ਵਾਰੀ, ਚੈਨਲ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਨਾ। ਤੇ ਜੀ ਆਪਾਂ ਬੱਚਿਆਂ ਨੂੰ ਭੇਜਦੇ ਹਾਂ ਸਕੂਲ। ਅੱਜ ਬੱਚਿਆਂ ਨੇ ਸਕੂਲ ਜਾਣਾ, ਕਾਫੀ ਦਿਨਾਂ ਦੀ ਛੁੱਟੀਆਂ ਚੱਲ ਰਹੀਆਂ ਸੀ ਇਹ ਹੜ੍ਹਾਂ ਕਰਕੇ ਤੇ ਮੀਂਹ ਕਰਕੇ, ਤੇ ਅੱਜ ਪਹਿਲੇ ਦਿਨ ਸਕੂਲ ਲੱਗੇ ਨੇ ਤੇ ਆਪਾਂ ਬੱਚਿਆਂ ਨੂੰ ਭੇਜਦੇ ਹਾਂ ਤਿਆਰ ਕਰਕੇ ਸਕੂਲ। ਤੇ ਅੱਜ ਬਾਹਰ ਮੌਸਮ ਠੀਕ ਹੈ, ਧੁੱਪ ਨਿਕਲੀ ਹੈ। ਅੱਜ ਐਂ ਲੱਗਦਾ ਵੀ ਧੁੱਪ ਨਿਕਲੇਗੀ ਤੇ ਅੱਜ ਬੱਦਲ ਨਹੀਂ ਹੈਗੇ। ਤੇ ਚਲੋ ਜੀ, ਭੇਜਦੇ ਹਾਂ ਆਪਾਂ ਸਕੂਲ ਬੱਚਿਆਂ ਨੂੰ ਤੇ ਕਰਦੇ ਹਾਂ ਕੰਮ ਕਾਰ। ਠੀਕ ਹੈ ਜੀ। ਆਪਾਂ ਸਬਜ਼ੀ ਰੋਟੀ ਬਣਾ ਲਈਏ, ਬੱਚਿਆਂ ਨੂੰ ਭੇਜੀਏ ਸਕੂਲ, ਫਿਰ ਹੌਲੀ ਹੌਲੀ ਕੰਮ ਕਰਦੇ ਰਹਾਂਗੇ। ਲਓ ਜੀ, ਬੱਚੇ ਚੱਲੇ ਸਕੂਲ ਤੇ ਤਿਆਰ ਹੋ ਰਹੇ ਨੇ, ਗਏ ਸਕੂਲ ਤੇ ਆਪਾਂ ਕਰਦੇ ਹਾਂ ਜੀ ਕੰਮ ਕਾਰ ਹੁਣ। ਜੀ ਅੱਜ ਬਹੁਤ ਤੇਜ਼ ਧੁੱਪ ਨਿਕਲੀ ਹੈ। ਇਹ ਕੱਪੜੇ ਰਾਤੀ ਧੋਏ ਸੀ, ਅੰਦਰ ਪਾਏ ਸੀਗੇ, ਸਿੱਲੇ ਸਿੱਲੇ ਸੀ, ਆਪਾਂ ਬਾਹਰ ਸੁੱਕਣੇ ਪਾ ਦਿੱਤੇ ਧੁੱਪ 'ਚ। ਤੇ ਅੱਜ ਧੁੱਪ ਹੁਣ ਥੋੜ੍ਹੀ ਛਾਂ ਜਿਹੀ ਹੋ ਗਈ, ਬੜੀ ਤੇਜ਼ ਧੁੱਪ ਚੜ੍ਹੀ ਸੀ। ਬੱਚੇ ਚਲੇ ਗਏ ਨੇ ਸਕੂਲ ਤੇ ਆਪਾਂ ਰੋਟੀ ਪਾਣੀ ਬਣਾ ਲਿਆ। ਚਲੋ ਜੀ, ਆਪਾਂ ਹੁਣ ਕਰਦੇ ਹਾਂ ਜੀ ਕੰਮ ਕਾਰ। ਜੀ ਆਪਾਂ ਚੱਕਦੇ ਹਾਂ ਖਲਾਰਾ ਤੇ ਲਾਉਂਦੇ ਹਾਂ ਜੀ ਝਾੜੂ। ਸਾਰਾ ਕੰਮ ਪਿਆ ਜੀ। ਜੀ ਆਪਾਂ ਲਾ ਰਹੇ ਹਾਂ ਜੀ ਝਾੜੂ, ਝਾੜੂ ਲਾ ਕੇ ਲਾਉਂਦੇ ਹਾਂ ਜੀ ਪੋਚਾ। ਜੀ ਇਹ ਸੋਮਵਾਰ ਦਾ ਵਲੌਗ ਹੈ। ਲਓ ਜੀ, ਝਾੜੂ ਝੂੜੂ ਲਾ ਕੇ ਆਪਾਂ ਫ੍ਰੀ ਹੋ ਗਏ ਸੀ ਤੇ ਮਾਂਜ ਲਈਏ ਹੁਣ ਭਾਂਡੇ। ਭਾਂਡੇ ਮਾਂਜ ਕੇ ਫਿਰ ਕੱਪੜੇ ਧੋ ਲਏ ਸੀ ਆਪਾਂ ਰਾਤੀਂ, ਅੱਜ ਨਹੀਂ ਧੋਵਾਂਗੇ। ਭਾਂਡੇ ਭੂੰਡੇ ਮਾਂਜ ਕੇ ਆਪਾਂ ਕਰਦੇ ਹਾਂ ਜੀ ਰਸੋਈ ਦੀ ਸਫਾਈ। ਤੇ ਅੱਜ ਬਾਹਰ ਇੰਨੀ ਤੇਜ਼ ਧੁੱਪ ਚੜ੍ਹੀ ਹੈ, ਬਾਹਰ ਦਾ ਕੋਈ ਹੋਰ ਕੰਮ ਕਰਨ ਨੂੰ ਦਿਲ ਨਹੀਂ ਕਰ ਰਿਹਾ।
ਲਓ ਜੀ, ਭਾਂਡੇ ਮਾਂਜ ਲਏ ਤੇ ਆਪਾਂ ਕਰਦੇ ਹਾਂ ਜੀ ਸੈਲਫ ਸਾਫ਼। ਇੱਥੇ ਨਾ ਭਾਂਡਿਆਂ ਵਾਲਾ ਟੋਕਰਾ ਰੱਖੀਦਾ ਨਾ, ਤੇ ਉਹ ਜਦੋਂ ਭਾਂਡਿਆਂ ਦਾ ਪਾਣੀ, ਭਾਂਡੇ ਨੂੰ ਚੜ੍ਹ ਜਾਂਦੇ ਨੇ, ਪਾਣੀ ਜਿਹਾ ਚਿੱਟਾ ਚਿੱਟਾ ਜਿਹਾ ਜੰਮ ਜਾਂਦਾ ਹੈ ਇਹਦੇ ਤੇ। ਆਪਾਂ ਹੁਣ ਚੱਕ ਕੇ ਇਹਨੂੰ ਸਾਫ਼ ਕਰਦੇ ਹਾਂ ਤੇ ਥੋੜ੍ਹੀ ਦੇਰ ਇਹਨੂੰ ਹਵਾ ਲਵਾਵਾਂਗੇ। ਟੋਕਰਾ ਆਪਾਂ ਨੇ ਖਾਲੀ ਕਰਕੇ ਸਾਈਡ ਤੇ ਰੱਖ ਦਿੱਤਾ। ਉਹਦੇ 'ਚ ਜ਼ਿਆਦਾ ਟਿਫਨ ਬੱਚਿਆਂ ਦੇ ਰੱਖਦੇ ਆ ਨਾ, ਤੇ ਟਿਫਨ ਬੱਚੇ ਲੈ ਗਏ ਨੇ ਸਕੂਲ, ਤੇ ਜਗ੍ਹਾ ਖਾਲੀ ਕਰਕੇ ਆਪਾਂ ਪੱਖਾ ਚਲਾ ਕੇ ਇਹਨੂੰ ਸੁਕਾਉਂਦੇ ਹਾਂ ਥੋੜ੍ਹੀ ਦੇਰ, ਬਾਅਦ 'ਚ ਰੱਖਾਂਗੇ ਟੋਕਰਾ ਉੱਪਰ। ਹਾਂਜੀ, ਆਪਾਂ ਗੈਸ ਸਾਫ਼ ਕਰ ਲਈਏ ਤੇ ਸਫਾਈ ਕਰਕੇ ਜੀ ਫਿਰ ਲਾਵਾਂਗੇ ਜੀ ਪੋਚਾ ਬਾਅਦ 'ਚੋਂ। ਜਿੰਨੇ ਦਿਨ ਹਲਕੀ ਜਿਹੀ ਭਾਵੇਂ ਬਾਰਿਸ਼ ਪੈ ਜਾਂਦੀ ਸੀ, ਪਰ ਮੌਸਮ ਵਧੀਆ ਹੋ ਜਾਂਦਾ ਸੀ। ਜੇ ਹੁਣ ਬਾਰਿਸ਼ ਬੰਦ ਹੋਈ ਹੈ ਤੇ ਹੁਣ ਇੰਨੀ ਜ਼ਿਆਦਾ ਗਰਮੀ, ਧੁੱਪ ਇੰਨੀ ਤੇਜ਼।
ਅਸੀਂ ਆਏ ਹਾਂ ਤੇਰੇ ਦੁਆਰ ਰਾਜਾ।
ਰਾਜੇਸ਼ ਬਨਾਰਸ। ਭਾਂਡੇ ਭੂੰਡੇ ਮਾਂਜ ਕੇ ਰਸੋਈ ਸਫਾਈ ਕਰਤੀ, ਪੱਖਾ ਚਲਾ ਦਿੱਤਾ। ਇੱਥੇ ਟੋਕਰਾ ਰੱਖੀ ਹੋਇਆ ਨਾ, ਗਿੱਲਾ ਗਿੱਲਾ ਹੋਇਆ ਪਿਆ ਸੀ, ਟੋਕਰਾ ਆਪਾਂ ਧੋ ਕੇ ਰੱਖ ਦਿੱਤਾ, ਸੁੱਕੇ ਟਾਂਸ ਕੇ ਰੱਖਾਂਗੇ ਉੱਪਰ। ਬਾਕੀ ਆਪਾਂ ਸਾਰੀ ਸਫਾਈ ਕਰਤੀ। ਚਲੋ ਜੀ, ਹੁਣ ਲਾਉਂਦੇ ਹਾਂ ਜੀ ਪੋਚਾ। ਰਸੋਈ 'ਚ ਲਾ ਲਿਆ, ਬਾਹਰੋਂ ਲਾ ਰਹੇ ਹਾਂ ਪੋਚਾ, ਕੂੜਾ ਪਿਆ ਚੱਕਣ ਵਾਲਾ। ਕਰਦੇ ਹਾਂ ਜੀ ਸਫਾਈਆਂ ਤੇ ਪੋਚਾ ਲਾ ਕੇ ਹੋਈਏ ਵਿਹਲੇ। ਇਹਨੇ ਦੁੱਧ ਸਵੇਰੇ ਆਪਣਾ ਖਰਾਬ ਹੋ ਗਿਆ ਹੈ ਤੇ ਤਾਜ਼ਾ ਸੀ, ਪਤਾ ਨਹੀਂ ਕਿੱਦਾਂ ਖਰਾਬ ਹੋ ਗਿਆ। ਤੇ ਆਪਾਂ ਥੋੜ੍ਹੀ ਦਹੀਂ ਪਾ ਕੇ ਤੇ ਇਹਨੂੰ ਫਾੜ ਕੇ ਪਨੀਰ ਬਣਾ ਲੈਂਦੇ ਹਾਂ। ਦਹੀਂ ਵੀ ਖੱਟੀ ਹੈ, ਥੋੜ੍ਹੀ ਜਿਹੀ ਪਾ ਕੇ ਤੇ ਇਹਦਾ ਬਣਾ ਲਾਂਗੇ ਆਪਾਂ ਪਨੀਰ। ਜੀ ਦੁਪਹਿਰ ਦੇ 2 ਵੱਜ ਗਏ, ਬੱਚੇ ਆਉਣ ਵਾਲੇ ਸਕੂਲ ਤੋਂ ਤੇ ਆਪਾਂ ਬਣਾਈਏ ਸਬਜ਼ੀ ਨਾਲੇ ਰੋਟੀ ਉਹਨਾਂ ਜੋਗੇ। ਬਾਹਰ ਇੰਨੀ ਤੇਜ਼ ਧੁੱਪ ਹੈ ਨਾ ਅੱਜ, ਨਾ ਹਵਾ ਚੱਲ ਰਹੀ, ਗੁੰਮ ਲੱਗਾ ਹੋਇਆ ਪੂਰਾ।
ਇਹ ਆਪਾਂ ਤੜਕਾ ਕੱਟ ਲਈਏ ਕੋਲ, ਓਨੇ ਨੂੰ ਫਟ ਜਾਏਗਾ ਫਿਰ। ਤੇ ਬੱਚਿਆਂ ਦੇ ਵੀ ਆਉਣ ਦਾ ਟਾਈਮ ਹੋ ਗਿਆ, ਕੁਛ ਜਲਦੀ ਹੈ। ਥੋੜ੍ਹਾ ਜਿਹਾ ਨਿਕਲੇਗਾ, ਦੋ ਹੀ ਪਿਆਜ਼ ਕੱਟਾਂਗੇ ਬਸ ਆਪਾਂ, ਜ਼ਿਆਦਾ ਨਹੀਂ। ਜੀ ਤੇਲ ਆਪਣਾ ਗਰਮ ਹੋ ਗਿਆ ਤੇ ਤੜਕਾ ਵੀ ਕੱਟ ਲਿਆ ਆਪਾਂ ਨੇ। ਜੀਰਾ ਪਾ ਕੇ ਲਾਈਏ ਤੜਕਾ। ਇਹ ਤੜਕਾ ਆਪਾਂ ਰੱਖ ਦਿੱਤਾ। ਇਹ ਇੰਨਾ ਕੁ ਪਨੀਰ ਨਿਕਲ ਆਇਆ ਤੇ ਬਣਾਉਂਦੇ ਆ ਜੀ ਭੁਰਜੀ। ਲੋ, ਸਬਜ਼ੀ ਬਣ ਗਈ ਆਪਣੀ ਤੇ ਆਪਾਂ ਗੁੰਨਦੇ ਹਾਂ ਜੀ ਕੋਲ ਆਟਾ ਹੁਣ।
ਥੋੜ੍ਹਾ ਜਿਹਾ ਸਵੇਰ ਦਾ ਬਚਿਆ ਪਿਆ, ਥੋੜ੍ਹਾ ਜਿਹਾ ਆਪਾਂ ਹੁਣ ਗੁੰਨ ਲੈਂਦੇ ਹਾਂ, ਰਾਤ ਨੂੰ ਫਿਰ ਤਾਜ਼ਾ ਗੁੰਨ ਲਾਂਗੇ। ਵੀਡੀਓ ਤੇ ਬਣੀ ਨਹੀਂ। ਵਿਚਾਰੀ ਤੁਰ ਕੇ ਆਈਆਂ ਅੱਜ, ਥੱਕ ਗਈਆਂ। ਪਾਣੀ ਲਿਆਵਾਂ ਜੀ? ਸ਼ਾਮ ਹੋ ਗਈ, 5, 5:30 ਵਜੇ ਦਾ ਟਾਈਮ ਤੇ ਆਪਾਂ ਬਣਾਈ ਹੈ ਜੀ ਚਾਹ। ਇਹ ਖਾ ਰਹੀ ਹੈ ਚੀਜ਼ ਸ਼ਾਮ ਨੂੰ, ਨਾਲੇ ਖੇਡ ਰਹੀ ਸੀ ਮੈਡਮ ਬੱਚਾ। ਇਹ ਆਪਾਂ ਬਣਾਈ ਹੈ ਜੀ ਚਾਹ ਸ਼ਾਮ ਦੀ, ਪੀਂਦੇ ਹਾਂ ਤੇ ਫਿਰ ਬਣਾਉਂਦੇ ਹਾਂ ਕੋਈ ਸਬਜ਼ੀ ਭਾਜੀ।
ਸਭ ਪਰਵਾਰ ਚੜਾਇਆ ਵੇ, ਸਭ ਪਰਵਾਰ।
ਦੀਦੀ, ਪਾਣੀ ਦੀ।
ਚਲੋ ਜੀ, ਅੱਜ ਵਾਲੇ ਵਲੋਗ the and ਇੱਥੇ ਹੀ ਕਰਦੇ ਹਾਂ। ਮਿਲਾਂਗੇ ਕੱਲ ਨਵੇਂ ਵਲੋਗ ਨਾਲ।